ਮਹਾ ਸ਼ਿਵਰਾਤਰੀ ਦੇ ਇਸ ਪਾਵਨ ਪਰਵ ਦੇ ਉੱਤੇ ਮੰਦਰਾਂ ਦੇ ਵਿੱਚ ਸ਼ਰਧਾਲੂਆਂ ਦੀ ਭੀੜ ਲੱਗੀ ਹੋਈ ਹੈ। ਇਹ ਤਸਵੀਰਾਂ ਖਾਸ ਰੂਪ 'ਚ ਤੁਸੀਂ ਸ਼ਕਤੀ ਪੀਠ ਸ਼੍ਰੀ ਦੇਵੀ ਤਲਾਬ ਮੰਦਿਰ ਤੋਂ ਦੇਖ ਰਹੇ ਹੋ, ਜਿੱਥੇ ਕਿ ਭੋਲੇਨਾਥ ਦੇ ਭਗਤ ਕਿਸ ਤਰੀਕੇ ਦੇ ਨਾਲ ਸ਼ਰਧਾ ਭਾਵ ਦੇ ਨਾਲ ਆ ਕੇ ਭੋਲੇਨਾਥ ਦੇ ਦਰਬਾਰ ਤੇ ਨਤਮਸਤਕ ਹੋ ਰਹੇ ਨੇ। ਪੂਰਾ ਸ਼ਹਿਰ ਭੋਲੇਨਾਥ ਦੇ ਜਕਾਰਿਆਂ ਦੇ ਨਾਲ ਗੂੰਜ ਚੁੱਕਾ ਹੈ ਤੇ ਸ਼ਿਵ ਸ਼ੰਕਰ ਦੇ ਜਕਾਰੇ ਹਰ ਥਾਂ ਦੇ ਉੱਪਰ ਲੱਗ ਰਹੇ ਨੇ। ਦੱਸ ਦਈਏ, ਭਗਤਾਂ ਦੇ ਵੱਲੋਂ ਅੱਜ ਜਲਾਭਿਸ਼ੇਕ ਵੀ ਕੀਤਾ ਜਾ ਰਿਹਾ, ਉੱਥੇ ਹੀ ਵੇਲ ਪੱਤਰ ਵੀ ਭੋਲੇਨਾਥ ਨੂੰ ਚੜਾਏ ਜਾ ਰਹੇ ਨੇ। ਸੁੱਖ ਸਮਰਿੱਧੀ ਦੀ ਕਾਮਨਾ ਕਰਦੇ ਹੋਏ ਅੱਜ ਸ਼ਰਧਾਲੂਆਂ ਦੇ ਵੱਲੋਂ ਮਹਾ ਸ਼ਿਵਰਾਤਰੀ ਦੇ ਇਸ ਪਾਵਨ ਪਵਿੱਤਰ ਦਿਹਾੜੇ ਤੇ ਵਰਤ ਵੀ ਰੱਖੇ ਗਏ ਨੇ। ਤੇ ਦੱਸ ਦਈਏ, ਮੰਦਰ ਕਮੇਟੀਆਂ ਦੇ ਵੱਲੋਂ ਵੀ ਖੂਬ ਵਧੀਆ ਪ੍ਰਬੰਧ ਜਿਹੜੇ ਨੇ ਕੀਤੇ ਗਏ ਨੇ। ਸ਼ਹਿਰ ਦੇ ਵਿੱਚ ਜਗ੍ਹਾ ਜਗ੍ਹਾ ਦੇ ਉੱਪਰ ਅੱਜ ਇਸ ਪਰਵ ਦੇ ਸਬੰਧ ਦੇ ਵਿੱਚ ਲੰਗਰ ਵੀ ਲਗਾਏ ਗਏ ਨੇ। ਤਾਂ ਦੇਖ ਸਕਦੇ ਹੋ ਤਸਵੀਰਾਂ ਕਿ ਭੋਲੇਨਾਥ ਨੂੰ ਵੀ ਕਿੰਨੇ ਸੋਹਣੇ ਤਰੀਕੇ ਦੇ ਨਾਲ ਅੱਜ ਸਜਾਇਆ ਗਿਆ। ਸਿਹਰਾ ਲਗਾ ਕੇ ਭੋਲੇਨਾਥ ਕਿੰਨੇ ਹੀ ਸੋਹਣੇ ਲੱਗ ਰਹੇ ਨੇ। ਖਾਸ ਤੌਰ ਤੇ ਮੰਦਰਾਂ ਤੋਂ ਅਜਿਹੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿੱਥੇ ਕਿ ਭੋਲੇਨਾਥ ਦਾ ਸਾਜੋ ਸ਼ਿੰਗਾਰ ਬੜੇ ਹੀ ਉਤਸ਼ਾਹ ਦੇ ਨਾਲ ਕੀਤਾ ਗਿਆ ਤੇ ਹਰ ਪਾਸੇ ਹੀ ਸ਼ਹਿਰ ਦੇ ਵਿੱਚ ਮਹਾ ਸ਼ਿਵਰਾਤਰੀ ਦੇ ਇਸ ਪਾਵਨ ਦਿਹਾੜੇ ਤੇ ਭੋਲੇਨਾਥ ਦੇ ਜਕਾਰਿਆਂ ਦੇ ਨਾਲ ਸ਼ਹਿਰ ਗੂੰਜ ਚੁੱਕਿਆ। ਤੁਸੀਂ ਵੀ ਕਮੈਂਟਾਂ ਦੇ ਵਿੱਚ ਜੈ ਸ਼ਿਵ ਸ਼ੰਕਰ ਲਿਖ ਕੇ ਵੀਡੀਓ ਨੂੰ ਕਰ ਦਿਓ share. Bureau report, on point.